ਬਣਾਏ, ਤੇਰੇ ਕੋਲੋਂ ਮੁੱਖ ਮੋੜ ਦੇ।
ਗਰੀਬ ਤੋਂ ਅਮੀਰ ਬਣਾਏ, ਤੇਰੇ ਕੋਲੋਂ ਮੁੱਖ ਮੋੜ ਦੇ। ਰੱਬਾ ਗਰੀਬ ਤੋਂ ਅਮੀਰ ਬਣਾਏ, ਤੇਰੇ ਕੋਲੋਂ ਮੁੱਖ ਮੋੜ ਦੇ।
ਮੈਂ ਸਕੂਲ ਦੀ ਪੜ੍ਹਾਈ ਨਹੀਂ, ਜਿਹੜਾ ਮੇਰਾ ਸਤਸੰਗ ਅਸੀਂ ਕਰ ਰਹੇ ਹਾਂ ਸਵਾਮੀ ਜੀ ਦਾ, ਇਹ ਮੈਂ ਆਪਣੇ ਪਿਆਰਿਆਂ ਲਈ ਕਰ ਰਿਹਾ। ਇਹ ਆਮ ਜਨਤਾ ਕੋਈ ਦੁੱਖਾਂ ਸੁੱਖਾਂ ਵਾਲੀ ਇਹਨਾਂ ਦੇ ਖਾਨੇ 'ਚ ਨਹੀਂ ਵੜਦੀ ਹੈ ਕੋਈ ਵੀ। ਇਹ ਤਾਂ ਮੇਰੇ ਸੱਪ ਲੜ ਗਿਆ, ਮੇਰੇ ਮਾਈ ਨਿਕਲ ਗਈ, ਮੇਰੇ ਘਰ ਉੱਜੜ ਗਿਆ, ਮੈਨੂੰ ਜਿੰਨ ਚੰਬੜ ਗਿਆ, ਉਹ ਮੈਨੂੰ ਮਦਾਨਾ ਨੇ ਚੰਬੜ ਗਈ, ਮੈਨੂੰ ਮਸਾਣੀ ਚੰਬੜ ਗਈ, ਮੈਨੂੰ ਬਾਬਾ ਜੀ ਸੌਣ ਨਹੀਂ ਦਿੰਦੇ। ਉਹ ਇਹਨਾਂ ਨੂੰ ਤਾਂ ਮਹਾਰਾਜ ਨੇ ਆਪ ਹੱਥ ਦੇ ਕੇ ਰੱਖਣਾ ਆਪਣੇ ਭਗਤਾਂ ਨੂੰ। ਇਹ ਤਾਂ ਇਹ ਕੰਮਾਂ ਵਾਸਤੇ ਜਾਂਦੇ ਨੇ। ਇਹ ਮੇਰੇ ਮਾਹੀ ਨੂੰ ਤਾਂ ਮਿਲਣ ਨਹੀਂ ਆਉਂਦੇ, ਇਹ ਝੂਠੇ ਨੇ ਲੋਕ। ਇਹਨਾਂ ਨੂੰ ਪਤਾ ਵੀ ਜਦੋਂ ਘਸਾਉਣ ਲੱਗਦਾ ਨਾ ਤਰਖਾਣ, ਕਈ ਵਾਰੀ ਲੜਦੀ ਸੋਟੀਓ ਬਣਾ ਦਿੰਦੇ, ਫਿਰ ਸੰਤ ਵੀ ਇਹੋ ਜਿਹੇ ਨੇ, ਡੱਕਾ ਹੀ ਬਣਾ ਦਿੰਦੇ ਨੇ ਰੱਖ ਕੇ ਘਸਾ ਘਸਾ ਕੇ। ਅਸੀਂ ਕਿਹਾ ਸੰਤਾਂ ਕੋਲ ਜਾਈਦਾ ਨਹੀਂ, ਤੇ ਜਾਈਦਾ ਤੇ ਉਹਨਾਂ ਦਾ ਬਚਨ ਕਮਾਈਦਾ। ਇਹਨਾਂ ਮੈਂ ਪਹਿਲਾਂ ਕਿਹਾ ਸੀ, ਸਾਡਾ ਆਪਣਾ ਅਸੀਂ ਰੱਖਿਆ ਨਹੀਂ, ਤੁਹਾਡਾ ਕੱਖ ਰਹਿਣ ਨਹੀਂ ਦੇਣਾ ਅਸੀਂ। ਜਿਹਨੇ ਤੁਰਨਾ ਤੁਹਾਡਾ ਛੱਡਣਾ ਕੱਖ ਨਹੀਂ, ਤੇ ਆਪਣਾ ਅਸੀਂ ਰੱਖਣਾ ਕੱਖ ਨਹੀਂ। ਹੁਣ ਹੈ ਮਨਜ਼ੂਰ? ਮੈਂ ਵੀ ਕਹਿੰਦੇ ਜੇ ਰਿਹਾ ਹੀ ਕੱਖ ਨਾ, ਉਹ ਇਹਨੂੰ ਅੱਗ ਲਾਓਗੇ ਬਨਾਵਟੀ ਸਮਾਨ ਨੂੰ, ਜ਼ਮੀਨਾਂ ਜਾਇਦਾਦਾਂ, ਨਿਆਣੇ, ਘਰ ਵਾਲੀਆਂ, ਘਰ ਵਾਲੇ, ਗੱਡੀਆਂ, ਮਾਇਆ ਨੂੰ ਅੱਗ ਲਾਓਗੇ ਤਾਂ ਮੇਰਾ ਮਾਹੀ ਆਊਗਾ, ਨਹੀਂ ਤਾਂ ਉਹ ਨਹੀਂ ਆਉਂਦਾ। ਉਹ ਕਹਿੰਦਾ ਮੈਂ ਕੀ ਲੈਣਾ, ਇਹ ਤਾਂ ਇੱਥੇ ਉਲਝੇ ਹੋਏ ਨੇ, ਮੈਨੂੰ ਵੀ ਉਲਝਾ ਦੇਣਗੇ। ਮੱਝਾਂ ਚਾਰ ਲਿਆ, ਨੱਕੇ ਬੰਨ੍ਹਿਆ, ਜਾ ਕੇ ਕੱਖ ਵੱਢ ਲਿਆ। ਕਹਿੰਦਾ ਮੈਂ ਨਹੀਂ ਆਉਂਦਾ ਇਹਨਾਂ ਕੋਲ ਇਹੋ ਜਿਹੇ, ਮੈਂ ਤਾਂ ਉਹਨਾਂ ਕੋਲ ਰਹੂੰਗਾ ਜਿਹੜੇ ਮੇਰੇ ਨਾਲ ਖੇਡਦੇ ਤੇ ਮੇਰੇ ਨਾਲ ਪਿਆਰ ਦਿਨ ਰਾਤ ਮੇਰੇ ਪਿਆਰੇ ਪਿਆਰ ਕਰਦੇ, ਉਹਨਾਂ ਦੇ ਕੋਲ ਰਹੂੰਗਾ ਮੈਂ ਤਾਂ। ਜਿਹੜੇ ਤੁਹਾਡੇ ਨੇ, ਇਹਨਾਂ ਛੱਡ ਕੇ ਕਹਿਣਾ ਦੱਬਿਆ ਫੂਕਿਆ ਮਰ ਗਿਆ। ਉਹ ਤੁਸੀਂ ਮਰ ਜਾਣੇ ਇਹਨਾਂ ਨਾਲ ਨੇ, ਜਿਉਂਦੇ ਨਾਲ ਰਲੋ ਜਿਹਨੇ ਜਿਉਂਦਾ ਜੁੱਗਾਂ ਤੋਂ ਚੱਲਿਆ ਆ ਰਿਹਾ। ਉਹ ਫੱਕਰ ਫਕੀਰ ਗੁਰੂ ਸਾਹਿਬਾਨ, ਕੋਈ ਵੀ ਧਰਮ ਦਾ ਮਹਾਂਪੁਰਸ਼ ਹੈ, ਇੱਕੋ ਸਿਮਰੋ ਨਾਨਕਾ ਜਲ ਥਲ ਰਹਿਓ ਸਮਾਈ, ਦੂਜਾ ਕਾਹੇ ਸਿਮਰੀਏ ਜੋ ਜੰਮੇ ਤੇ ਮਰ ਜਾਏ। ਲੜਾਈ ਤੁਹਾਡੀ ਨਹੀਂ ਮੁੱਕੀ ਤੇ ਤੁਹਾਡੇ ਕੋਲ ਫੱਕਰ ਫਕੀਰ ਮਹਾਂਪੁਰਸ਼ ਦੇਵੀ ਦੇਵਤੇ ਕਿਉਂ ਆਉਣ? ਤੂੰ ਆਪਣੇ ਆਪਣੇ ਕੰਮ ਲਾ ਲੈਣਾ, ਉਹ ਨੇੜੇ ਨਹੀਂ ਜਾਂਦੇ ਇਹੋ ਜਿਹਿਆਂ ਦੇ।
ਉਹਨਾਂ ਨੂੰ ਨਿਰਲੇਪ ਚਾਹੀਦਾ, ਮੈਂ ਤਾਂ ਡੇਰੇ 'ਚ ਵੀ ਨਹੀਂ ਕਹਿੰਦਾ, ਇਹ ਤੁਹਾਡਾ ਹੀ ਹੱਥ ਜੋੜਦੇ ਮੈਂ। ਤੈਨੂੰ ਪਤਾ ਕਿੰਨੀ ਮੁਸ਼ਕਲਾਂ ਨਾਲ ਸੰਗਤ ਨੇ ਬਣਾਇਆ, ਕਿਵੇਂ ਚੱਕ ਕੇ ਤੀਜੀ ਜਗ੍ਹਾ ਲਿਆਂਦਾ, ਜਿੱਥੇ ਉਹਨੂੰ ਚੰਗਾ ਲੱਗਿਆ ਬੈਠ ਗਿਆ। ਉਹਨੇ ਕਿਹੜਾ ਬੰਨਿਆ ਰੱਬ ਵੀ ਉਸ ਡੇਰੇ 'ਚ ਜਾਂ ਪਿੱਛੇ ਬੰਨਿਆ ਸੀ, ਉਹ ਸੰਤਾਂ ਨਾਲ ਰਹਿੰਦਾ। ਮੈਂ ਸਬੂਤ ਕਰ ਲਿਆ। ਆਪਣੇ ਪਿਆਰਿਆਂ ਦੇ ਨਾਲ ਰਹਿ ਰਿਹਾ, ਜਰਾ ਦੇਖ ਲਈ ਮਨਾ, ਉਹ ਤਾਂ ਆਪਣੇ ਪਿਆਰਿਆਂ ਨਾਲ ਸਦਾ ਰਹਿ ਰਿਹਾ, ਜਰਾ ਦੇਖ ਲੈ ਮਨਾ।
ਆਪਣੇ ਪਿਆਰਿਆਂ ਦੇ ਨਾਲ ਰਹਿ ਰਿਹਾ, ਤੂੰ ਦੇਖ ਲੈ ਮਨਾ। ਆਪਣੇ ਪਿਆਰਿਆਂ ਦੇ ਨਾਲ ਰਹਿ ਰਿਹਾ, ਤੂੰ ਦੇਖ ਲੈ ਮਨਾ।
ਜੰਗਲਾਂ 'ਚ ਲੱਭਦਾ ਨਾ ਫਿਰੀਂ ਓ ਮਨਾ, ਤਾਂ ਦਿਲਾਂ ਵਿੱਚ, ਦਿਲਾਂ ਵਿੱਚ ਮਾਹੀ ਮੇਰਾ ਸਦਾ ਵਸਦਾ, ਉਹ ਤਾਂ ਦਿਲਾਂ ਵਿੱਚ, ਦਿਲਾਂ ਵਿੱਚ ਮੇਰਾ ਸਦਾ ਮਾਹੀ ਵਸਦਾ, ਜਰਾ ਨਾਲ ਤੂੰ, ਨਾਲ ਤੂੰ ਧਿਆਨ ਜਰਾ ਅੰਦਰ ਦੇਖ ਲਈਂ ਜਰਾ ਨਾਲ ਤੂੰ।
ਨਾਲ ਤੂੰ ਧਿਆਨ ਦੇ ਅੰਦਰ ਵੇਖ ਲਈਂ ਜਰਾ ਨਾਲ ਤੂੰ। ਨਾਲ ਤੂੰ ਧਿਆਨ ਦੇ ਅੰਦਰ ਵੇਖ ਲਈਂ ਜਰਾ ਨਾਲ ਤੂੰ।
ਨਾਲ ਦੇ ਧਿਆਨ ਜਰਾ ਨਾਲ ਜੁੜੀ ਜਾ, ਨਾਲ ਤੇਰੇ ਹੋਏ, ਨਾਲ ਤੇਰੇ ਸਦਾ ਗੱਲਾਂ ਕਰੂ ਮਾਹੀ ਮੇਰਾ ਓਏ, ਨਾਲ ਤੇਰੇ ਹੋਏ।
ਨਾਲ ਤੇਰੇ ਗੱਲਾਂ ਕਰੂ ਮਾਹੀ ਮੇਰਾ ਓਏ, ਸਦਾ ਨਾਲ ਤੇਰੇ। ਨਾਲ ਤੇਰੇ ਗੱਲਾਂ ਕਰੂ ਮਾਹੀ ਮੇਰਾ ਓਏ, ਸਦਾ ਨਾਲ ਤੇਰੇ।
ਹੁਣ ਲੱਭਦੇ ਨਾ ਫਿਰੀ ਜਾਇਓ, ਮੈਨੂੰ ਲੱਭ ਗਿਆ, ਮੈਂ ਪਾ ਲਿਆ। ਮੇਰੇ ਨਾਲ ਗੱਲਾਂ ਕਰਦਾ, ਮੇਰਾ ਕੰਮ ਕਰਦਾ ਉਹ। ਭਾਵੇਂ ਉਹ ਤੇ ਖੇਤ 'ਚ ਬੈਠਾ, ਭਾਵੇਂ ਉਹ ਡੰਗਰਾਂ ਕੋਲ ਬੈਠਾ, ਭਾਵੇਂ ਰਾਹ 'ਚ ਬੈਠਾ, ਪਰ ਉਹ ਪੁੱਛਦੇ ਨੇ ਬਾਬਾ ਜੀ ਕਿੱਥੇ? ਕਹਿੰਦੇ ਉਹ ਬੈਠੇ ਨੇ। ਮੇਰਾ ਸਰੀਰ ਤਾਂ ਦਿਖਦਾ, ਪਰ ਜਿਹੜਾ ਕੰਮ ਕਰਦਾ ਉਹੀ ਨਹੀਂ ਦਿਖਦਾ। ਪਤਾ ਨਹੀਂ ਕਿੰਨੀ ਗਲਤੀ ਮੇਤੋਂ ਹੋ ਗਈ ਕਿ ਤੁਹਾਡੇ ਨਾਲ ਮੈਨੂੰ ਇੱਥੇ ਭੇਜਤਾ, ਜੋੜਿਆ ਵੀ ਇਹਨਾਂ ਨੂੰ ਵੀ ਮਿਲ ਜਾ, ਇਹਨਾਂ ਦਾ ਵੀ ਭਲਾ ਕਰਦੇ, ਭੜਕਦੇ ਫਿਰਦੇ ਨੇ ਐਵੇਂ। ਨਾਮ ਲਿਆ ਵਿਆ, ਉਹ ਜਿੰਨ ਭੂਤ ਨਹੀਂ ਛੱਡਦੇ ਹੁੰਦੇ, ਚਾਰ 100 ਬਾਬੇ ਤੋਂ ਨਾਮ ਲੈ ਲਈ। ਇੱਕ ਮਾਈ ਆਈ, ਕਹਿੰਦੀ ਫਿਰ ਸਰਸੇ ਗਈ, ਬਿਆਸ ਗਈ, ਰਾਮਪਾਲ ਕੋਲ, ਆਸਾਰਾਮ ਕੋਲ ਵੀ ਜਾ ਆਈ। ਕਹਿੰਦੀ 7-8 ਗੁਰੂ ਧਾਰ ਲਏ, ਆ ਨਹੀਂ ਛੱਡਦੇ, ਪਤਾ ਨਹੀਂ ਕੌਣ ਹੈ ਨਾਲ। ਲੈ ਦੱਸੋ, 8 ਗੁਰੂਆਂ ਤੋਂ ਬਿਨਾਂ ਛੁੱਟੇ ਇੱਕ ਬੰਦਾ। ਮੈਂ ਕਿਹਾ ਮਾਈ ਅੱਜ ਤੋਂ ਬਾਅਦ ਤੇਰੇ ਨਾਲ ਨਹੀਂ ਆਊਗਾ ਇਹ। ਆ ਗਈ ਅਕਲ ਚ? ਇਹ ਨਹੀਂ ਆਊਗਾ। ਮਤਲਬ ਉਹਨੂੰ ਕਹਿ ਦਿੱਤਾ ਭਾਈ ਮਾਈ ਨੂੰ ਛੱਡ ਦੇ, ਦੁਖੀ ਐ। ਜੇ ਬਾਬਿਆਂ ਦੀ ਨਹੀਂ ਮੰਨਦਾ ਮੇਰੀ, ਜਮਾਂ ਹੀ ਮੰਗਤੇ ਦੀ ਤਾਂ ਮੰਨ ਲੈ ਗੱਲ। ਉਹ ਕਹਿੰਦਾ ਆਹ ਲੈ ਬਾਬਾ ਮੈਂ ਚੱਲਿਆ। ਐਨੇ ਕੰਮ ਸੀ। ਇੱਕ ਤੈਨੂੰ ਦੱਸ ਦੇਣਾ, ਜਿਹੜੇ ਆਪਾਂ ਕਾਰ ਚਾਹੀਦੀ 20 ਲੱਖ ਦੀ, 50 ਦੀ, ਟੌਰ ਚਾਹੀਦੀ, ਆਲੇ ਦੁਆਲੇ ਬੰਦੇ ਧੱਕੇ ਮਾਰਨ, ਕੋਈ ਡਾਂਗਾਂ ਲਈ ਖੜੇ ਹੋਣ, ਆਹ ਇਹ ਕਹਿੰਦੇ ਬ੍ਰਹਮ ਗਿਆਨੀ ਆ। ਮੈਂ ਤਾਂ ਕਮਲਾ ਤੀ, ਮੈਂ ਤਾਂ ਐਵੇਂ ਚੱਲ ਜਾਂਦਾ ਸੀ, ਮੈਂ ਤਾਂ ਬੰਦੇ ਜ਼ਿਆਦੇ ਰੱਖਣੇ ਪੈਣੇ ਆ ਹੁਣ ਨਾਲ। ਰੋਟੀ ਖਾਓ ਸ਼ੱਕਰ ਸੇ, ਦੁਨੀਆ ਲੁੱਟੋ ਮਕਰ ਸੇ। ਉਹ ਸੰਤ ਕਹਿੰਦੇ ਸੀ, ਇਹ ਦੁਨੀਆ ਸੂਤ ਨਹੀਂ ਆਉਂਦੀ, ਮੈਂ ਜੋ ਕਹੂੰਗਾ ਇਹਨਾਂ ਮੰਨਣਾ ਪੈਣਾ, ਭੱਜਣਗੇ ਕਿੱਧਰ ਨੂੰ ਇਹ? ਮੈਂ ਕਹਿੰਦਾ ਪਰਮਾਤਮਾ ਤੂੰ ਮਿਲ ਗਿਆ, ਇਹਨਾਂ ਤੋਂ ਮੈਂ ਕੀ ਮੰਗਾਂ, ਇਹਨਾਂ ਨੂੰ ਕਿਹੜੇ ਚੱਕਰ 'ਚ ਪਾਵਾਂ, ਅੱਗੇ ਹੀ ਪਏ ਹੋਏ ਨੇ ਲੋਕ ਤਾਂ। ਕਹਿੰਦਾ ਮਾਫ ਕਰ ਦੇਣਾ, ਛੱਡ ਪਰੇ। ਆਹ ਕੰਮ 'ਚ ਮੈਂ ਪਾਉਣ ਲੱਗ ਗਿਆ ਤੇ ਗਾਹਾਂ ਪੀੜ੍ਹੀ ਨੇ ਪਾਉਣ ਲੱਗ ਜਾਣਾ। ਮੈਂ ਤੁਹਾਨੂੰ ਅਸਲ ਗੱਲ ਦੱਸਦਾ, ਮੈਂ 10 ਮਿੰਟ ਸਿਰਫ। ਗੁਰੂ ਅਰਜਨ ਦੇਵ ਜੀ ਪਿਆਰਾਂ ਨਾਲ ਬਹੁਤ ਗਰੀਬ, ਕੋਈ ਸਲਾਮ, ਕੋਈ ਰਾਮ, ਕੋਈ ਅੱਲਾ, ਕੋਈ ਵਾਹਿਗੁਰੂ ਦਾ ਬਹੁਤ ਪਿਆਰ ਕਰਦੇ ਸੀ। ਕੋਈ ਗਰੀਬ ਆਉਣਾ, ਉਹਨੂੰ ਗਲ ਨਾਲ ਲਾਉਣਾ, ਉਹਨੂੰ ਕਹਿਣਾ ਨਾ ਤੁਸੀਂ ਰੋਵੋ ਨਾ, ਮੈਂ ਤੁਹਾਡਾ ਬਾਪ ਵੀ ਗੁਰੂ ਵੀ ਆਇਆ ਹੋਣਾ। ਬਹੁਤ ਹੀ ਪਿਆਰ ਕਰਦੇ ਸੀ ਗਰੀਬ ਬੰਦਿਆਂ ਨਾਲ। ਹੁਣ ਅੱਜ ਜੇ ਕਿਸੇ ਦੇ ਨਾਲ ਅਸੀਂ ਉਹੀ ਚਲੇ ਜਾਂਦੇ ਹਾਂ, ਕੱਪੜੇ ਨਹੀਂ, ਲੈ ਇਹੋ ਜਿਹੇ ਬਾਬਾ, ਇਹੋ ਜਿਹੇ ਚੇਲੇ ਆ, ਅੰਨ੍ਹੇ ਗਿਆਨ ਦੇ ਤੇ ਦੂਰੀ ਰੱਬ ਤੋਂ।
ਦਿਖਾਵਾ ਦੇ ਦਿਓ, ਤੁਸੀਂ ਅੰਦਰ ਝਾਤੀ ਮਾਰੋ। ਜਿਨ੍ਹਾਂ ਦੇ ਮਗਰ ਲੱਗਦੇ ਉਹਦੇ ਪੱਲੇ ਵੀ ਹੈ ਕੁਛ। ਪਰ ਸੱਜਣੋ, ਜਦੋਂ ਜੁੜੋਗੇ ਉਦੋਂ ਪਤਾ ਲੱਗਣਾ ਪੱਲੇ ਹੈ ਕਿ ਨਹੀਂ। ਮੇਰੀਆਂ ਬਾਤਾਂ ਸੁਣਾਈਆਂ ਦਾ ਕੀ ਫਾਇਦਾ? ਧਿਆਨ ਨਾਲ ਸਿਮਰਨ ਕਰੋ, ਰਾਮ ਕਹੋ, ਅੱਲਾ ਕਹੋ, ਵਾਹਿਗੁਰੂ ਕਹੋ। ਜਦੋਂ ਧਿਆਨ ਜੁੜ ਗਿਆ ਨਾ, ਸਮਝ ਲਓ ਰੱਬ ਆ ਗਿਆ, ਪ੍ਰਗਟ ਹੋ ਗਿਆ, ਅੰਦਰ ਲਾਈਟ ਆਊ, ਆਨੰਦ ਆਊ, ਮਸਤਾਨਾ ਹੋਊ, ਮੰਗ ਖਤਮ ਹੋ ਗਈ। ਪੈਸਾ ਜੇਬ 'ਚ ਹੈ ਜਾਂ ਨਹੀਂ ਹੈ, ਕੋਈ ਗੱਲ ਨਹੀਂ, ਮਹਾਰਾਜ ਤੂੰ ਹੀ ਸਾਰਨਾ ਹੈ। ਉਹ ਰਾਮ ਦੇ ਪਿਆਰੇ, ਰੱਬ ਦੇ ਪਿਆਰੇ ਨੇ। ਘਰ ਰੋਟੀ ਨਹੀਂ, ਸਿਮਰਨ ਕਰਕੇ ਟਾਈਮ ਕੱਟ ਲਾਂਗੇ, ਖੁਦਾ ਦੀ ਬੰਦਗੀ ਕਰ ਲਾਂਗੇ, ਉਹਨਾਂ ਦਾ ਟਾਈਮ ਵਧੀਆ ਲੰਘਦਾ। ਅਸੀਂ ਭਟਕਦੇ ਹੀ ਰਹਿੰਦੇ ਹਾਂ। ਸਾਲ ਦੀ ਕਣਕ, ਸਾਲ ਦਾ ਦੁੱਧ, ਸਾਲ ਦਾ ਸਮਾਨ, ਖੰਡ ਇਕੱਠੀ ਕਰੋ, ਕੱਪੜੇ ਕਰੋ 5 ਸਾਲ ਦੇ, ਭਾਵੇਂ ਕੱਲ੍ਹ ਨੂੰ ਮਰ ਜਾਵੇ। ਇਹ ਗਿਆਨ ਨਹੀਂ ਹੈ ਬੰਦੇ ਨੂੰ। ਇਕੱਠੇ ਕਰਨ ਵਾਲਾ ਸਮਾਨ ਪਾਗਲ ਬੰਦੇ ਨੇ, ਜਿਨ੍ਹਾਂ ਨੂੰ ਗੁਰੂ ਦਾ ਗਿਆਨ ਨਹੀਂ। ਉਹ ਤਾਂ ਸੰਤ ਲੋਕ ਉੱਥੇ ਹੀ ਛੱਡ ਕੇ ਚਲੇ ਜਾਂਦੇ ਸੀ ਵੀ ਅੱਗੇ ਲੋੜ ਪਊ ਦੇ ਦਊਗਾ। ਇਹਨਾਂ ਨੂੰ ਇਤਬਾਰ ਨਹੀਂ, ਘਰ ਬਣਾ ਕੇ ਪੇਟੀਆਂ ਭਰ ਭਰ ਕੇ ਕਮਰੇ ਭਰ ਲਏ, ਮਾਂ ਸਹੇੜ ਲਈ ਲੋਕਾਂ ਨੇ, ਰੱਬ ਤੋਂ ਹੋ ਗਏ ਦੂਰ। ਹੁਣ ਇਹਨਾਂ ਨੇ ਕਿਹੜਾ ਮੰਨਣੀ ਆ ਗੱਲ, ਲੈ ਲੈ ਬਾਬਾ ਵਿਹਲਾ ਡੇਰਾ ਬਣਾਈ ਬੈਠਾ। ਮੈਂ ਲਿਸਟਾਂ ਤੁਹਾਡੇ ਨਾਂ ਕਰਾਤਾ, ਹੁਣ ਡੇਰਾ ਮੈਂ ਆਪਣੇ ਦਿਲ 'ਚ ਵਾੜ ਲਿਆ, ਦਸ ਸਿਰ ਤੇ ਚੱਕ ਲਿਆ ਮੈਂ। ਹੁਣ ਤੁਸੀਂ ਆਪਣੇ ਘਰ ਲਿਖ ਕੇ ਦਿਓ ਮਹਾਰਾਜ ਨੂੰ, ਮੈਂ ਵੀ ਦਿੱਤੇ। ਆਓ ਚਲੋ ਚੱਲੀਏ ਕੱਲ੍ਹ ਨੂੰ ਕਚਹਿਰੀ ਸਾਰੇ, ਪਤਾ ਲੱਗ ਜਾਏ ਨਾ ਸ਼ੇਰਾਂ ਦਾ ਕਿੰਨੇ ਕੁ ਰੱਬ ਦੇ ਮਿੱਤਰ ਨੇ ਇਹ। ਗੁਰੂ ਅਰਜਨ ਦੇਵ ਜੀ ਨੇ ਕਿਹਾ, ਮਾਹੂ ਪਿੰਡ ਆਉਣਾ ਸੀ ਫਿਲੌਰ ਦੇ ਕੋਲ, ਸੱਜਣੋ ਸ਼ਾਦੀ ਹੈ ਤੇ ਆਪਾਂ ਬਰਾਤ ਨੇ ਜਾਣਾ ਹੈ। ਉੱਥੋਂ ਚਿੱਠੀ ਆ ਗਈ, ਜੰਜ ਸਰਦਾਰਾਂ ਦੀ, ਵਧੀਆ ਲੋਕਾਂ ਦੀ, ਕੱਪੜਾ ਪੁਰਾਣਾ ਨਾ ਹੋਵੇ ਤੇ ਨੱਚਦੇ ਟੱਪਦੇ ਆਉਣ। ਤੇ ਉਹਨਾਂ ਦੀ ਕੋਈ ਆ ਜਿਹੜੇ ਰੱਖੇ ਨੇ ਗੁਰੂ ਅਰਜਨ ਦੇਵ ਜੀ ਨੇ, ਇਹ ਨਾ ਲਿਆਇਓ ਇੱਥੇ, ਇਹਦੇ ਨਗਰ ਦਾ ਜਲੂਸ ਕੱਢ ਦੇਣਗੇ। ਫਿਰ ਬਾਬੇ ਜਿਵੇਂ ਹੁਣ ਨਵੇਂ ਨਵੇਂ ਲੱਭਦੇ ਫਿਰਦੇ ਆ ਨਾ ਬਾਬੇ ਪਸੰਦ ਤੇ, ਫਿਰ ਬਾਬੇ ਦੇ ਕੱਪੜੇ ਦੇ ਟੌਰ, ਬਾਬਾ ਕਿਤੇ ਕਿਤੇ ਉਹ ਤਾਂ ਭੋਰੇ 'ਚ ਹੈ, ਉਹ ਕਿਹਦੇ ਨਾਲ ਗੱਲ ਕਰਦਾ ਹੈ? ਉਹ ਤਾਂ ਅੱਗੇ ਉਹਨੇ ਹੋਰ ਕੋਈ ਪ੍ਰੋਜੈਕਟ ਬਣਾਉਣਾ, ਜ਼ਮੀਨ ਖਰੀਦਣੀ, ਬਾਹਰੋਂ ਲੋਕ ਆਏ ਹੋਏ, ਕਹਿੰਦੇ ਆ ਹੀ ਨਾ ਬਾਬਾ ਅਸਲੀ। ਇਹ ਤਾਂ ਮੈਂ ਰਵਿਦਾਸ ਸਾਹਿਬ, ਕਬੀਰ ਸਾਹਿਬ, ਨਾਮਦੇਵ, ਫਰੀਦ ਸਾਹਿਬ, ਮੇਰਾ ਬਾਬਾ ਨਾਨਕ ਦੋ ਸੇਵਕਾਂ ਨੂੰ ਲੈ ਕੇ ਦੁਨੀਆ ਨੂੰ ਤਾਰਦਾ ਤੇ ਸੁਧਾਰਦਾ ਫਿਰੀ ਗਿਆ। ਕੰਮ ਹੀ ਸਾਰਾ ਖਰਾਬ ਹੋ ਗਿਆ। ਉਹਨਾਂ ਨੂੰ ਗੱਡੀਆਂ ਰੱਥ ਫੌਜ ਚਾਹੀਦੀ ਉਸ ਟਾਈਮ।
ਸਮਝਾਉਂਦੇ ਫਿਰੇ ਗਏ। ਕਿਹਾ ਕਿ ਕੋਈ ਗੱਲ ਨਹੀਂ, ਤੁਹਾਡੀ ਚਿੱਠੀ ਦਾ ਜਵਾਬ ਸਹੀ ਆਏਗਾ। ਗੱਡੇ ਲੈ ਲਏ, ਢੋਲਕੀਆਂ ਵਾਲੇ ਜਿਹੜੇ ਵਿਚਾਰੇ ਕਮਲੇ ਕੁਮਲੇ ਲੂਲੇ ਲੰਗੜੇ ਬਿਠਾ ਦਿੱਤੇ, ਅੱਗੇ ਵਜਾਉਂਦੇ ਜਾਂਦੇ, ਭਾਈ ਅਸੀਂ ਸ਼ਾਮ ਨੂੰ ਆਵਾਂਗੇ। ਪਿੰਡ ਕੋਲ ਬਾਹਰ ਨੱਚੀ ਜਾਣ, ਭੰਗੜਾ ਪਾਈ ਜਾਣ, ਢੋਲਕੀਆਂ ਵੱਜੀ ਜਾਣ। ਹੁਣ ਭੁੱਖ ਲੱਗੀ, ਜੋ ਥੱਕ ਗਏ, ਬਿਰਛਾਂ ਥੱਲੇ ਬੈਠ ਗਏ। ਪਿੰਡ ਵਾਲੇ ਨੇ ਪੁੱਛਿਆ ਹੀ ਨਹੀਂ ਆ ਕੇ ਕਿਸੇ ਨੇ। ਹੁਣ ਪੁੱਛੇ ਕੌਣ? ਕਹਿੰਦੇ ਸਾਡੇ ਤਾਂ ਇਹਨਾਂ ਨੇ ਬਹੁਤ ਬੇਇੱਜ਼ਤੀ ਕਰਾਤੀ ਪਿੰਡ 'ਚ, ਵੀ ਬਰਾਤ ਇਹੋ ਜਿਹੀ ਹੁੰਦੀ। ਸ਼ਾਮਾਂ ਨੂੰ ਗੁਰੂ ਅਰਜਨ ਦੇਵ ਜੀ ਪਹੁੰਚ ਗਏ ਸੰਗਤ ਸਮੇਤ। ਭਾਈ ਤੁਹਾਨੂੰ ਰੋਟੀ ਪਾਣੀ, ਚਾਹ ਪਾਣੀ? ਮਹਾਰਾਜ ਜੀ ਤਾਂ ਤੁਹਾਨੂੰ ਉਡੀਕਦੇ ਆ, ਤੇ ਆ ਕੇ ਮਹਾਰਾਜ ਲੰਗਰ ਛਕਾਉਣਗੇ। ਹੁਣ ਤੁਹਾਨੂੰ ਗੁਰਮੁਖ ਮਨਮੁਖ ਲੋਕਾਂ ਨੇ ਭਾਵੇਂ ਘਰ ਦਾ ਕੋਈ ਪਾਣੀ ਨਹੀਂ ਪੁੱਛਣਾ, ਪਰਮਾਤਮਾ ਵਾਹਿਗੁਰੂ ਨੂੰ, ਪਰਮੇਸ਼ਰ ਨੂੰ ਮਿਲ ਲਓ। ਗੁਰੂ ਜੀ ਨੇ ਕਿਹਾ, ਭਾਈ ਨਗਰ ਵਾਲਿਓ ਆ ਗਏ, ਕੀ ਗੱਲ ਇਹਨਾਂ ਚਾਹ ਪਾਣੀ ਨਹੀਂ ਬਰਾਤ ਨੂੰ ਪੁੱਛੀ? ਕਿਹਾ ਗੁਰੂ ਜੀ ਐਸੀ ਬਰਾਤ, ਸਾਡੇ ਪਿੰਡ ਦੀ ਬੇਇੱਜ਼ਤੀ ਕਰਾਤੀ ਆ, ਲੂਲੇ ਲੰਗੜੇ ਕਮਲੇ ਕੱਪੜੇ ਪਾਟੇ, ਇਹ ਬਰਾਤ ਹੈ? ਗੁਰੂ ਅਰਜਨ ਦੇਵ ਜੀ ਨੇ ਕਿਹਾ, ਗੁਰੂ ਘਰ ਦੇ ਵਿੱਚ ਪਿਆਰਿਓ ਹਰ ਇੱਕ ਨੂੰ ਹੱਕ ਹੈ ਆਉਣ ਦਾ, ਭਾਵੇਂ ਪਾਟੇ ਕੱਪੜੇ ਵਾਲਾ, ਭਾਵੇਂ ਲੂਲਾ, ਭਾਵੇਂ ਲੰਗੜਾ। ਉਹਨਾਂ ਨੇ ਗੁਰੂ ਘਰ 'ਚ ਮੇਰੇ ਨਾਲ ਹੀ ਆਉਣਾ ਸੀ, ਮੇਰੇ ਨਾਲ ਹੀ ਪਿਆਰ ਕਰਦੇ, ਮੈਂ ਕਿਵੇਂ ਛੱਡ ਕੇ ਆ ਜਾਂਦਾ? ਇਹ ਮੈਨੂੰ ਯਾਦ ਕਰਕੇ ਰੋਂਦੇ ਵਿਚਾਰੇ। ਮੈਂ ਤਾਂ ਸਭ ਤੋਂ ਪਹਿਲਾਂ ਤੋਰੇ ਨੇ, ਅਸਲੀ ਤਾਂ ਪੁੰਨ ਭਲਾ ਲੰਗਰ ਦਾ ਇਹਨਾਂ ਦਾ ਲੱਗਣਾ ਸੀ। ਗੁਰੂ ਜੀ ਨੇ ਕਿਹਾ, ਪਿਆਰਿਓ ਲੰਗਰ ਤਿਆਰ ਕਰੋ, ਆਪਾਂ ਰਵਾਨਾ ਹੋਣਾ ਸਵੇਰੇ। ਰਾਤ ਰਹੇ। ਜਦੋਂ ਸਵੇਰ ਆਈ, ਇੱਕ ਜੰਡ ਮੁੱਢ ਸੀ ਬੜਾ ਭਾਰੀ ਕਿ ਉਹਨੂੰ ਘੜ ਦਿੱਤਾ, ਵੱਢ ਕੇ ਕਿੱਲਾ ਬਣਾ ਦਿੱਤਾ। ਕਿਹਾ ਗੁਰੂ ਜੀ ਬਰਾਤ ਮਨਜ਼ੂਰ ਹੈ, ਪਰ ਸਾਡੇ ਕਿੱਲਾ ਪੱਟਣ ਦਾ ਰਿਵਾਜ ਹੈ। ਗੁਰੂ ਜੀ ਨੇ ਕਿਹਾ ਦੇਖੋ ਇਹ ਕੰਮ ਨਾ ਕਰਾਇਓ, ਨਿਰੰਕਾਰ ਵਾਹਿਗੁਰੂ ਤੋਂ ਕਿਤੇ ਤੁਹਾਡੇ ਪਿੰਡ ਦੀਆਂ ਜੜ੍ਹਾਂ ਨਾ ਪੱਟ ਜਵੇ। ਉਹ ਆਪ ਨਹੀਂ ਉਹਨਾਂ ਕਿਹਾ ਮੈਂ ਪੱਟੂਗਾ ਨਾ, ਉਹ ਪਿੰਡ ਦੀਆਂ ਜੜ੍ਹਾਂ ਨਾ ਪੱਟ ਜਵੇ ਵਾਹਿਗੁਰੂ ਕਿਤੇ, ਅਸੀਂ ਮੰਨਦੇ ਨਹੀਂ ਗੁਰੂ ਜੀ। ਮਾਤਾ ਗੰਗਾ ਜੀ ਨੇ ਕਿਹਾ ਨਹੀਂ, ਇਹ ਗੱਲ ਸਾਡੇ ਵਾਸਤੇ ਠੀਕ ਨਹੀਂ, ਪਰਮੇਸ਼ਰ ਗੁਰੂ ਜਿਹਦੇ ਲੜ ਰਿਹਾ ਇਹ ਠੀਕ ਕੀਤਾ ਤੁਸੀਂ।
ਕੋਈ ਮੰਨਣ ਨੂੰ ਤਿਆਰ ਨਾ ਹੋਇਆ। ਮਹਾਰਾਜ ਨੇ ਘੋੜਾ ਲਿਆਂਦਾ, ਜਿਹਨੂੰ ਨੇਜਾਬਾਜੀ ਇੱਥੇ ਵੀ ਕਰਦੇ ਆ। ਉਹਨਾਂ ਲਿਆ ਕੇ ਜੜ ਪੱਟ ਕੇ ਉੱਪਰ ਚੱਕ ਕੇ ਪਰੇ ਸਿੱਟਤੀ। ਪਿੰਡ ਵਾਲਿਓ, ਅੱਜ ਗੁਰਾਂ ਦਾ ਪਿਆਰ ਤੁਸਾਂ ਨਾਹੀ ਰੱਖਿਆ, ਇਹ ਗੁਰਾਂ ਦਾ ਪਿਆਰ ਤੁਸਾਂ ਨਾਹੀ ਰੱਖਿਆ।
ਗੁਰਾਂ ਦਾ ਪਿਆਰ ਨਹੀਂ ਰੱਖਿਆ, ਤੁਸਾਂ ਗੁਰਾਂ ਦਾ ਪਿਆਰ ਨਹੀਂ ਰੱਖਿਆ।
ਉਹ ਕਾਲ ਪੁਰਖ ਦਾ ਹੁਕਮ ਪਿਆਰਿਓ, ਇਹ ਤਾਂ ਹੋ ਕੇ ਰਹਿਣਾ ਸੀ। ਕਾਲ ਪੁਰਖ ਦਾ ਹੁਕਮ ਪਿਆਰਿਓ, ਤਾਂ ਹੋ ਕੇ ਰਹਿਣਾ ਸੀ।
ਅਕਾਲ ਪੁਰਖ ਦਾ ਹੁਕਮ ਪਿਆਰੋ, ਇਹ ਤਾਂ ਹੋ ਕੇ ਰਹਿਣਾ ਸੀ। ਅਕਾਲ ਪੁਰਖ ਦਾ ਹੁਕਮ ਪਿਆਰੋ, ਇਹ ਤਾਂ ਹੋ ਕੇ ਰਹਿਣਾ ਸੀ।
ਗੁਰੂਆਂ ਕੋਲੋਂ ਮੁਖੜਾ ਮੋੜ ਕੇ ਤਾਂ ਹੀ ਦੁੱਖ ਨਹੀਂ ਪਾਉਂਦੇ। ਉਹ ਸਤਿਗੁਰ ਕੋਲੋਂ ਮੁਖੜਾ ਮੋੜ ਕੇ ਦੁੱਖ ਨਹੀਂ ਪਾਉਂਦੇ।
ਸਤਿਗੁਰਾਂ ਕੋਲੋਂ ਮੁਖੜਾ ਮੋੜ ਕੇ ਤਾਂ ਹੀ ਦੁੱਖ ਨਹੀਂ ਪਾਉਂਦੇ। ਸਤਿਗੁਰਾਂ ਕੋਲੋਂ ਮੁਖੜਾ ਮੋੜ ਕੇ ਤਾਂ ਹੀ ਦੁੱਖ ਨਹੀਂ ਪਾਉਂਦੇ।
ਜਦੋਂ ਗੁਰੂ ਤੋਂ ਬੇਮੁਖ ਹੁੰਦਾ, ਦੁੱਖ ਪਾਉਂਦਾ। ਉਹ ਤਾਂ ਮੈਨੂੰ ਲੱਗਦਾ ਤਕਰੀਬਨ ਤਕਰੀਬਨ ਮੈਨੂੰ ਲੱਗਦਾ 90% ਮੁੱਖ ਮੋੜੀ ਫਿਰਦੀ ਆ ਦੁਨੀਆ। ਆਪਸ ਵਿੱਚ ਜੁੜੀ ਪਰ ਰੱਬ ਨਾਲ ਤੇ ਗੁਰੂ ਨਾਲ ਨਹੀਂ ਜੁੜਦੇ। ਉਦੋਂ ਪਤਾ ਹੀ ਲੱਗ ਜਾਂਦਾ ਬੰਦੇ ਤੇ ਕੱਢ ਕੇ ਲਿਆਓ ਬਾਹਰਲੇ ਪਾਸੇ ਕਿ ਲੱਗ ਜੂ ਕਹਿਣੇ ਨਹੀਂ।
ਕਿਆ ਪਿੰਡ ਵਾਲਿਓ ਹੁਣ ਸਤਿਗੁਰਾਂ ਨੇ ਕਿਹਾ ਸੀ ਰੁਮਾਲਾ, ਮਾਤਾ ਗੰਗਾ ਜੀ ਨੇ ਕਿਹਾ ਨਹੀਂ, ਲੰਗਰ ਨਹੀਂ ਛਕਾਇਆ ਤਾਂ ਮੈਂ ਜਾਣਾ ਹੀ ਜਾਣਾ। ਪਰ ਉਹ ਮਾਤਾ ਗੰਗਾ ਜੀ ਨਿਕਲੇ, ਬਾਕੀ ਕਿੰਨੀ ਦੁਨੀਆ ਸੀ ਜਿਨ੍ਹਾਂ ਨੇ ਗੁਰੂ ਦਾ ਸਤਿਕਾਰ ਨਹੀਂ ਕੀਤਾ। ਰੱਬ ਨਾਲ ਜੁੜਨਾ ਬਹੁਤਾ ਔਖਾ ਏ, ਉਹ ਰੱਬ ਨਾਲ ਜੁੜਨਾ ਬੜਾ ਔਖਾ ਜੇ।
ਓ ਰੱਬ ਨਾਲ ਜੁੜਨਾ ਬਹੁਤਾ ਔਖਾ ਏ, ਰੱਬ ਨਾਲ ਜੁੜਨਾ ਬਹੁਤਾ ਔਖਾ ਏ।
ਰਾਮ ਨੇ ਪਿਆਰੇ ਕੀਤੇ ਵਿਰਲੇ ਤੈਨੂੰ ਮਿਲਣੇ, ਰੱਬ ਦੇ ਪਿਆਰੇ ਜਿੰਦੇ ਵਿਰਲੇ ਵਿਰਲੇ ਮਿਲਦੇ।
ਰੱਬ ਦੇ ਪਿਆਰੇ ਜਿੰਦੇ ਵਿਰਲੇ ਵਿਰਲੇ ਮਿਲਣੇ, ਰੱਬ ਦੇ ਪਿਆਰੇ ਜਿੰਦੇ ਵਿਰਲੇ ਵਿਰਲੇ ਮਿਲਣੇ।
ਮੈਂ ਸਾਧ ਸੰਗਤ ਜੀ ਕਿੰਨਾ ਸਮਾਂ ਰੱਬ ਦੇ ਪਿਆਰੇ ਕਿਤੇ ਵਿਰਲੇ ਨੇ। ਕੋਈ ਮੈਨੂੰ ਕਹਿੰਦੇ ਇਹਨੂੰ ਐਂ ਬਣਾਓ, ਕੋਈ ਐਂ ਬਣਾਓ, ਮੈਂ ਜਿਵੇਂ ਬਣਾ ਰਿਹਾ ਨਾ ਉਵੇਂ ਹੀ ਬਣਨਾ ਇਹਨੇ। ਜਿਹਨੇ ਰਹਿਣਾ ਨਾ ਉਹਨੇ ਆਪਣੇ ਰਹਿਣੇ ਦਾ ਘਰ ਆਪ ਬਣਾਉਣਾ ਹੈ। ਜਿਹਨੇ ਭਲਾ ਕਰਨਾ ਉਹਨੇ ਰਹਿਣਾ, ਅਸੀਂ ਤਾਂ ਰਹਿਣਾ ਨਹੀਂ, ਸਰੀਰ ਕਰਕੇ ਨਹੀਂ ਰਹਿਣਾ, ਇੱਥੇ ਹੀ ਰਹਾਂਗੇ। ਉਹਦੇ ਨਾਲ ਜੁੜ ਜਾਓ ਜਿਹਦੇ ਨਾਲ ਸਾਧੂ ਜੁੜਦੇ ਨੇ। ਉਹ ਸਰਵਿਆਪੀ ਜੋ ਸੂਰਜ ਚੰਦਰਮਾ ਤਾਰੇ ਸਮਾਨ ਧਰਤੀ ਬਨਸਪਤੀਆਂ, ਪੱਤੇ ਪੱਤੇ ਚੋਂ ਪਰਮੇਸ਼ਰ ਵਸਦਾ ਹੈ। ਪਰ ਮੇਰੇ ਕਰਮ ਜਗਾਤੇ ਕੀਤੇ ਹਾਏ ਹੋਏ। ਮਨ ਸੀ ਪਿਆਸਾ ਮੇਰਾ, ਮਨ ਸੀ ਪਿਆਸਾ ਮੇਰਾ ਗੁਰਾਂ ਦੇ ਦੀਦਾਰਿਆਂ ਲਈ, ਮਨ ਸੀ ਪਿਆਸਾ ਮੇਰਾ ਗੁਰੂ ਦੇ ਦੀਦਾਰਿਆਂ ਲਈ।
ਮਨ ਸੀ ਪਿਆਸਾ ਮੇਰਾ ਗੁਰਾਂ ਦੇ ਦੀਦਾਰਿਆਂ ਲਈ, ਮਨ ਸੀ ਪਿਆਸਾ ਮੇਰਾ ਗੁਰਾਂ ਦੇ ਦੀਦਾਰਿਆਂ ਲਈ।
ਜੰਗਲਾਂ 'ਚ ਸਾਨੂੰ ਮਿਲ ਗਏ, ਮਿਲ ਕੇ ਗਲ ਦੇ ਨਾਲ ਲਾਇਆ। ਆ ਜਾ ਮੇਰੇ ਪਿਆਰਿਆ ਮਿਲੀ, ਉਹ ਮਿਲ ਕੇ ਗਲੇ ਦੇ ਨਾਲ ਲਾਇਆ। ਪਿਆਰੇ ਮੇਰੇ ਸਾਧੂਆਂ ਨੇ।
ਉਹ ਮਿਲ ਕੇ ਗਲੇ ਨਾਲ ਲਾਇਆ, ਪਿਆਰੇ ਮੇਰੇ ਸਾਧੂਆਂ ਨੇ। ਉਹ ਮਿਲ ਕੇ ਗਲੇ ਨਾਲ ਲਾਇਆ, ਪਿਆਰੇ ਮੇਰੇ ਸਾਧੂਆਂ ਨੇ।
ਲੰਮੇ ਸਮੇਂ ਦੇ ਤੈਨੂੰ ਸੀ ਉਡੀਕਦੇ, ਲੰਮੇ ਸਮਿਆਂ ਦੇ ਅੱਜ ਤੈਨੂੰ ਉਡੀਕਦੇ।
ਲੰਬਿਆਂ ਸਮਿਆਂ ਦੇ ਅੱਜ ਤੈਨੂੰ ਸੀ ਉਡੀਕਦੇ, ਲੰਬਿਆਂ ਸਮਿਆਂ ਦੇ ਸੀ ਤੈਨੂੰ ਸੀ ਉਡੀਕਦੇ।
ਰਾਮ ਨੇ ਮੇਲ ਨੇ ਕਰਾਏ ਮੇਰੇ ਸੰਤਾਂ ਦੇ, ਰਾਮ ਨੇ ਮੇਲ ਨੇ ਕਰਾਏ ਮੇਰੇ ਸੰਤਾਂ ਦੇ।
ਰਾਮ ਨੇ ਮੇਲ ਨੇ ਕਰਾਏ ਮੇਰੇ ਸੰਤਾਂ ਦੇ, ਰਾਮ ਨੇ ਮੇਲ ਨੇ ਕਰਾਏ ਮੇਰੇ ਸੰਤਾਂ ਦੇ।
ਮੋਇਆ ਹੋਇਆ ਸੀ ਸਵਾਸ ਭਰਤੇ ਸੰਤਾਂ ਨੇ।